ਕੈਲੰਡਰ ਬਾਰੇ ਜੇ ਗੱਲ ਕਰੀਏ ਤਾਂ ਤਿੰਨ ਤਰੀਕਾਂ ਸਾਡੇ ਸਾਹਮਣੇ ਆਉਂਦੀਆਂ ਨੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ। ਇੱਕ ਤਾਂ ਕੱਤਕ ਦੀ ਪੂਰਨਮਾਸ਼ੀ ਜਿਹੜੀ ਰਵਾਇਤੀ ਚੱਲ ਰਹੀ ਹੈ, ਦੂਜੀ ਹੈਗੀ ਹੈ ਪੰਦਰਾਂ ਅਪ੍ਰੈਲ ਤੇ ਤੀਜੀ ਹੈਗੀ ਇੱਕ ਵਿਸਾਖ। ਜੋ ਧਿਰ ਕੱਤਕ ਦੀ ਪੂਰਨਮਾਸ਼ੀ ਮੰਨਦੀ ਹੈ, ਉਹਦਾ ਸਰੋਤ ਹੈਗਾ ਭਾਈ ਬਾਲੇ ਵਾਲੀ ਜਨਮ ਸਾਖੀ। ਉਹਦੇ ਵਿੱਚ ਉਸਨੇ ਕੱਤਕ ਸੁਦੀ ਪੰਦਰਾਂ ਸੰਮਤ ਪੰਦਰਾਂ ਸੌ ਛੱਬੀ ਤੇ ਅੱਗੇ ਲਿਖਿਆ ਨਾਲ ਸਤਾਈਵਾਂ ਨਛੱਤਰ ਰੇਵਤੀ ਲਿਖਿਆ ਹੈ, ਜੋ ਕਿ ਇੱਕ ਵਿਗਿਆਨ ਦੀ ਕਸਵੱਟੀ ਤੇ ਪੂਰਾ ਨਹੀਂ ਉਤਰਦਾ। ਜਿਹੜੇ ਨਛੱਤਰਾਂ ਦੇ ਮਾਹਿਰ ਹੈਗੇ ਨੇ, ਉਹ ਕਹਿੰਦੇ ਨੇ ਕਿ ਕੱਤਕ ਦੀ ਪੂਰਨਮਾਸ਼ੀ ਵਿੱਚ ਚਾਰ ਨਛੱਤਰ ਹੀ ਆਉਂਦੇ ਨੇ। ਉਹਦੇ ਨਾਲ ਹੀ ਅਸ਼ਵਨੀ, ਭਰਨੀ, ਕ੍ਰਿਤਕ ਤੇ ਰਹਿਣੀ, ਇਹਨਾਂ ਵਿੱਚੋਂ ਕੋਈ ਇੱਕ ਆਏਗਾ, ਹੋਰ ਨਹੀਂ ਆ ਸਕਦਾ। ਉਹਨੇ ਨਛੱਤਰ ਜਿਹੜਾ ਵੱਖਰਾ ਹੀ ਲਿਖਿਆ ਰੇਵਤੀ, ਇਸ ਕਰਕੇ ਇਹ ਵੀ ਉਸ ਕਸਵੱਟੀ ਤੇ ਵੀ ਪੂਰਾ ਨਹੀਂ ਉਤਰਦਾ। ਕੱਤਕ ਸਦੀ ਕੱਤਕ ਸਦੀ ਪੰਦਰਾਂ ਸੰਮਤ ਪੰਦਰਾਂ ਸੌ ਛੱਬੀ ਦੀ ਪੜਤਾਲ ਕਰਨ ਤੋਂ ਬਾਅਦ ਪਤਾ ਲੱਗਦਾ ਕਿ ਉਸ ਦਿਨ ਇੱਕੀ ਕੱਤਕ ਸੀ, ਸ਼ੁੱਕਰਵਾਰ ਬਣਦਾ ਹੈ, ਜਿਹੜੀ ਕਿ ਜੂਲੀਅਨ ਕੈਲੰਡਰ ਦੇ ਮੁਤਾਬਕ ਵੀਹ ਅਕਤੂਬਰ ਚੌਦਾਂ ਸੌ ਉਣਹੱਤਰ ਬਣ ਜਾਂਦੀ ਡੇਟ। ਇਹ ਸਾਰੀ ਗਲਤ ਸਾਬਤ ਹੁੰਦੀ ਹੈ। ਕਿਰਪਾਲ ਸਿੰਘ ਬਠਿੰਡਾ ਜਿਹੜੇ ਬੜੇ ਖੋਜੀ ਨੇ ਇਤਿਹਾਸ ਦੇ, ਉਹਨਾਂ ਨੇ ਗੱਲ ਲਿਖੀ ਹੈ। ਉਹਨਾਂ ਦਾ ਇਹ ਲੇਖ ਮਿਸ਼ਨਰੀ ਸੇਧਾ ਮੈਗਜ਼ੀਨ ਵਿੱਚ ਵੀ ਐਤਕੀ ਛਪਿਆ। ਬਾਕੀ ਭਾਈ ਬਾਲੇ ਵਾਲੀ ਜਨਮ ਸਾਖੀ ਦੇ ਹਵਾਲੇ ਨਾਲ ਚੂੜਾਮਣੀ ਭਾਈ ਸੰਤੋਖ ਸਿੰਘ ਕਰਤਾ ਸੂਰਜ ਪ੍ਰਕਾਸ਼ ਵਾਲੇ, ਉਹ ਲਿਖਦੇ ਨੇ ਕਿ ਪੰਦਰਾਂ ਸੰਮਤ ਪੰਦਰਾਂ ਸੌ ਛੱਬੀ ਡੇਟ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਦੀ ਉਮਰ ਸੱਤਰ ਸਾਲ ਪੰਜ ਮਹੀਨੇ ਤੇ ਸੱਤ ਦਿਨ ਲਿਖਦੇ ਨੇ, ਤੇ ਜੋਤੀ ਜੋਤ ਸਮਾਉਣ ਦੀ ਮਿਤੀ ਉਹ ਦਸ ਸੰਮਤ ਪੰਦਰਾਂ ਸੌ ਛਿਆਨਵੇਂ ਲਿਖਦੇ ਨੇ। ਇਹਦੇ ਵਿੱਚੋਂ ਜੇ ਸੱਤਰ ਸਾਲ ਪੰਜ ਮਹੀਨੇ ਸੱਤ ਦਿਨ ਘਟਾ ਦਿੱਤੇ ਜਾਣ ਤਾਂ ਉਹ ਡੇਟ ਇੱਕ ਵਿਸਾਖ ਚੌਦਾਂ ਸੌ ਉਣਹੱਤਰ ਬਣਦੀ ਹੈ ਉਹਦੇ ਮੁਤਾਬਕ ਵੀ। ਕੱਤਕ ਵਿਸਾਖ ਕਿਸ ਸਭ ਤੋਂ ਵੱਧ ਹਵਾ ਲੱਗਦਾ ਕਿ ਸਰਦਾਰ ਕਰਮ ਸਿੰਘ ਹਿਸਟੋਰੀਅਨ ਨੇ, ਇਹਨਾਂ ਨੇ ਇੰਨੀ ਮਿਹਨਤ ਕੀਤੀ ਇਤਿਹਾਸ ਦੀ ਖੋਜ ਦੀ। ਬੀਏ ਵਿੱਚ ਹੀ ਪੜ੍ਹਦੇ ਸਨ, ਇਮਤਿਹਾਨ ਫਾਈਨਲ ਹੋਣ ਨੂੰ ਸਿਰਫ ਤਿੰਨ ਮਹੀਨੇ ਰਹਿ ਗਏ ਸਨ ਤੇ ਖੋਜ ਦੀ ਲਗਨ ਲੱਗ ਗਈ, ਪੜ੍ਹਾਈ ਵਿੱਚੇ ਛੱਡ ਕੇ ਚਲੇ ਗਏ। ਘਰਦਿਆਂ ਨੇ ਵੀ ਕਹਿ ਦਿੱਤਾ ਕਿ ਤੈਨੂੰ ਇੱਕ ਪੈਸਾ ਵੀ ਨਹੀਂ ਦੇਣਾ, ਜਿੱਥੇ ਮਰਜ਼ੀ ਚਲਾ ਜਾ, ਤੂੰ ਪੜ੍ਹਾਈ ਨਹੀਂ ਕਰਨੀ ਤਾਂ। ਉਹਨੇ ਪਰਵਾਹ ਨਹੀਂ ਕੀਤੀ। ਇੱਕ ਦੋਸਤ ਮਿਲ ਗਿਆ, ਉਹਨੂੰ ਆਪਣਾ ਮਨੋਰਥ ਦੱਸਿਆ। ਉਹ ਕਹਿੰਦਾ ਮੇਰੀ ਤਨਖਾਹ ਪੰਦਰਾਂ ਰੁਪਈਏ ਵੇ, ਮੈਂ ਅੱਧੀ ਤਨਖਾਹ ਸਾਢੇ ਸੱਤ ਰੁਪਏ ਤੈਨੂੰ ਦਿਆ ਕਰਾਂਗਾ। ਇਹਦੇ ਨਾਲ ਪਿੰਡ ਪਿੰਡ ਚਲੇ ਗਏ, ਬਜ਼ੁਰਗ ਬਾਬਿਆਂ ਨੂੰ ਮਿਲਣਾ ਹੈ, ਉਹਨਾਂ ਕੋਲੋਂ ਸਿੱਖ ਰਾਜ ਦੇ ਸਮੇਂ ਦੀ ਖੋਜ ਜਿਹੜੀ ਹੈ ਉਹ ਪਤਾ ਕਰਨੀ ਹੈ। ਇੱਕ ਪਿੰਡ ਐਸੇ ਚਲੇ ਗਏ, ਲਾਹੌਰ ਦੇ ਨੇੜੇ ਸੀ, ਉੱਥੇ ਪਲੇਗ ਫੈਲੀ ਹੋਈ ਸੀ। ਹੁਣ ਬਜ਼ੁਰਗ ਬਾਬਿਆਂ ਨੂੰ ਇਹਨਾਂ ਨੇ ਮਿਲਣਾ ਸੀ, ਕੋਈ ਅੱਸੀ ਸਾਲ ਤੋਂ ਉੱਪਰ ਸਨ, ਜਿਨ੍ਹਾਂ ਨੂੰ ਸਿੱਖ ਇਤਿਹਾਸ ਬਾਰੇ ਪਤਾ ਹੋਵੇਗਾ। ਉਹ ਉਹਨਾਂ ਨੂੰ ਫੜ ਕੇ ਬਹਿ ਗਏ। ਉਹ ਕਹਿੰਦੇ ਇੱਥੇ ਆਪਣੀ ਜਾਨ ਬਚਾਉਣ ਨੂੰ ਬੈਠਿਆ, ਤੇਰੇ ਨਾਲ ਗੱਲ ਕਿੱਥੋਂ ਕਰੀਏ? ਤਾਂ ਉੱਥੋਂ ਉਹਨੂੰ ਵਾਪਸ ਆਉਣਾ ਪਿਆ। ਕੁਝ ਦਿਨਾਂ ਬਾਅਦ ਪਤਾ ਲੱਗਾ ਕਿ ਜਿਹੜੇ ਚਾਰ ਪੰਜ ਬਜ਼ੁਰਗ ਸਨ ਉਹ ਚੜ੍ਹਾਈ ਕਰ ਗਏ ਨੇ ਤੇ ਕਹਿੰਦੇ ਨੇ ਬੜਾ ਅਫਸੋਸ ਹੈ ਕਿ ਸਾਰਾ ਇਤਿਹਾਸ ਜਿਹੜਾ ਉਹ ਨਾਲ ਹੀ ਲੈ ਕੇ ਚਲੇ ਗਏ ਨੇ, ਉਹਨਾਂ ਨੂੰ ਕੁਝ ਨਾ ਉੱਥੋਂ ਮਿਲਿਆ। ਤੇ ਆਪਣੇ ਪ੍ਰੋਫੈਸਰ ਕਰਤਾਰ ਸਿੰਘ ਐਮ ਏ ਹੋਏ ਨੇ ਇਤਿਹਾਸਕਾਰ, ਉਹਨਾਂ ਨੇ ਸਿੱਖ ਇਤਿਹਾਸ ਲਿਖੀ ਕਿਤਾਬ ਜਿਹੜੀ ਸ਼੍ਰੋਮਣੀ ਕਮੇਟੀ ਨੇ ਛਾਪੀ ਹੈ, ਉਹਦੇ ਵਿੱਚ ਵੀ ਡੇਟ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਲਿਖੀ ਹੋਈ ਹੈ ਤੇ ਐਸ ਜੀ ਪੀ ਸੀ ਦੀ ਵੈਬਸਾਈਟ ਉੱਤੇ ਵੀ ਇਹੀ ਡੇਟ ਹੈ। ਗੁਰਪੁਰਬ ਤੋਂ ਅਗਲੇ ਦਿਨ ਬੀਐਡ ਦੇ ਪੇਪਰ ਸਨ। ਮੇਰੀ ਡਿਊਟੀ ਮਾਲਵਾ ਕਾਲਜ 'ਚ ਲੱਗੀ ਸੀ। ਕੁਦਰਤੀ ਮੈਂ ਉਹਨਾਂ ਨੂੰ ਕਿਹਾ ਸੀ ਮੈਨੂੰ ਜੇ ਡਿਊਟੀ ਲਾਉਣੀ ਜਾਂ ਸਾਇੰਸ, ਮੈਥ ਜਾਂ ਪੰਜਾਬੀ ਕਿਤੇ ਵੀ ਲਾ ਦਿਓ, ਤਿੰਨ ਸਬਜੈਕਟ ਸੀ ਮੇਰੇ। ਮੇਰੀ ਉਹਨਾਂ ਨੇ ਪੰਜਾਬੀ ਤੇ ਲਾ ਦਿੱਤੀ। ਤੀਜੇ ਨੰਬਰ ਤੇ ਕੁੜੀ ਨੇ ਆ ਕੇ ਗੁਰੂ ਨਾਨਕ ਦੇਵ ਜੀ ਦੇ ਲੇਖ ਉੱਤੇ ਆਪਣਾ ਲੈਕਚਰ ਕੀਤਾ, ਬੱਚੇ ਨੂੰ ਪੜ੍ਹਾਉਣਾ ਸੀ। ਉਹਨੇ ਪਹਿਲਾ ਸੈਂਟੈਂਸ ਇਹ ਬੋਲਿਆ ਕਿ ਗੁਰੂ ਨਾਨਕ ਦੇਵ ਜੀ ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਨੂੰ ਹੋਇਆ। ਦਸ ਮਿੰਟ ਦਾ ਟੌਪਿਕ ਸੀ, ਬੋਲਣਾ ਸੀ ਉਹਨੇ। ਉਸ ਤੋਂ ਬਾਅਦ ਉਹਨੂੰ ਮੈਂ ਬੁਲਾਇਆ, ਮੈਂ ਕਿਹਾ ਮਨਾ ਮਨਾਇਆ ਕਦੋਂ ਗੁਰਪੁਰਬ? ਕਹਿੰਦੀ ਕੱਲ੍ਹ। ਮੈਂ ਕਿਹਾ ਤੂੰ ਤਾਂ ਪੰਦਰਾਂ ਅਪ੍ਰੈਲ ਬੋਲੇ। ਚੁੱਪ ਹੋ ਗਈ। ਚਲੋ ਉਹਦੇ ਦਿਮਾਗ 'ਚ ਗੱਲ ਪਾਤੀ, ਤੇਰੀ ਡੇਟ ਠੀਕ ਹੈ, ਮਨਾਇਆ ਇਸ ਗੱਲ ਨੂੰ ਜਾਂਦਾ ਹੈ। ਪਰ ਇੱਕ ਵਾਰੀ ਜਿਹੜੀ ਲੌਕਿਕ ਜਾਂ ਮਰਿਆਦਾ ਦਾ ਪ੍ਰਭਾਵ ਪੈ ਜਾਵੇ, ਉਹਨੂੰ ਬਦਲਣਾ ਬਹੁਤ ਔਖਾ ਹੁੰਦਾ ਹੈ। ਜੇ ਕੋਈ ਇੱਕ ਅੱਧ ਹੌਸਲਾ ਕਰਕੇ ਬਦਲ ਦੇਵੇ ਤਾਂ ਲੋਕ ਵੀ ਉਹਦਾ ਸਾਥ ਨਹੀਂ ਦਿੰਦੇ। ਤੇ ਵੈਸੇ ਵੀ ਪੰਜਾਬੀ ਜਿਹੜੇ ਨੇ ਵਿਦਵਾਨਾਂ ਦੀ ਕਦਰ ਘੱਟ ਹੀ ਕਰਦੇ ਨੇ। ਜਿਨ੍ਹਾਂ ਨੇ ਪੁਸਤਕਾਂ ਲਿਖੀਆਂ ਨੇ, ਵਿਦਵਾਨ ਬਣੇ ਨੇ, ਉਹਨਾਂ ਦੀ ਕੋਈ ਮਾਨਤਾ ਨਹੀਂ ਜਾਂ ਉਹਨਾਂ ਦੀ ਕਦਰ ਨਹੀਂ ਕੀਤੀ ਜਾਂਦੀ। ਈਵਨ ਇੱਥੋਂ ਤੱਕ ਕਿ ਜੇ ਕੋਈ ਸੰਸਥਾ, ਗੁਰਦੁਆਰਾ ਜਾਂ ਕੋਈ ਅਦਾਰਾ ਕੋਈ ਕਿਤਾਬ ਛਾਪ ਵੀ ਦੇਵੇ, ਉਹਦਾ ਵੀ ਵਿਰੋਧ ਕੀਤਾ ਜਾਂਦਾ ਵੀ ਕਿਤਾਬ ਤੇ ਪੈਸਾ ਫਜ਼ੂਲ ਕਿਉਂ ਖਰਚ ਕੀਤਾ। ਬਿਲਡਿੰਗ ਤੇ ਲੱਗ ਜਾਵੇ ਲੱਖਾਂ ਰੁਪਈਆ ਤਾਂ ਕੋਈ ਨਹੀਂ ਕਹਿੰਦਾ, ਜੇ ਕਿਤਾਬ ਛਾਪ ਕੇ ਸੰਗਤਾਂ ਵਾਸਤੇ ਫ੍ਰੀ ਵੀ ਵੰਡੀ ਜਾਏ ਤਾਂ ਉਹਦਾ ਵੀ ਵਿਰੋਧ ਕੀਤਾ ਜਾਂਦਾ ਹੈ। ਤੋ ਇਹ ਸਾਰੇ ਰੋਲੇ ਘਚੋਲੇ ਵਿੱਚ ਸਭ ਤੋਂ ਜਿਹੜੀ ਵੱਧ ਸ਼ੁੱਧ ਤਰੀਕ ਦਾ ਨਿਸਤਾਰਾ ਇਹ ਕੀਤਾ ਪਾਲ ਸਿੰਘ ਪੁਰੇਵਾਲ ਨੇ। ਉਹਨਾਂ ਨੇ ਲਾਇਲਪੁਰ ਖਾਲਸਾ ਕਾਲਜ ਵਿੱਚ ਇੱਕ ਸੈਮੀਨਾਰ 'ਚ ਲੈਕਚਰ ਕੀਤਾ। ਉੱਥੋਂ ਦੇ ਪ੍ਰਿੰਸੀਪਲ ਰਾਜਾ ਹਰਨਰਿੰਦਰ ਸਿੰਘ ਜੀ ਬੈਠੇ ਸਨ, ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ। ਅਗਲੇ ਸਾਲ ਉਹ ਰਿਟਾਇਰ ਹੋਏ ਕਿ ਉਹਨਾਂ ਨੂੰ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਚੇਅਰਮੈਨ ਲਾ ਦਿੱਤਾ ਗਿਆ।
ਤੇ ਜਦੋਂ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਸਾਲਾਂ ਪੰਜ ਸੌ ਮਨਾਇਆ ਗਿਆ ਗੁਰਪੁਰਬ, ਤਾਂ ਪੰਜਾਬ ਸਰਕਾਰ ਨੇ ਕਾਫੀ ਫੰਡ ਰਿਲੀਜ਼ ਕੀਤੇ ਕਿ ਗੁਰੂ ਨਾਨਕ ਸਾਹਿਬ ਦਾ ਲਿਟਰੇਚਰ ਛਾਪਿਆ ਜਾਏ। ਉਹਨਾਂ ਨੇ ਪਾਲ ਸਿੰਘ ਪੁਰੇਵਾਲ ਦੀ ਖੋਜ ਨੂੰ ਕਿਹਾ, ਤੇਰੀ ਅਸੀਂ ਸਕੂਲ ਬੋਰਡ ਵੱਲੋਂ ਛਾਪਾਂਗੇ, ਉਹ ਦੇ ਜਾ। ਉਹਨਾਂ ਨੇ ਉਹ ਸਾਰੀ ਕਿਤਾਬ ਛਾਪੀ। ਉਹਦੇ ਵਿੱਚ ਉਹਨਾਂ ਨੇ ਚੌਂਤੀ ਵੱਖ-ਵੱਖ ਸੋਮਿਆਂ ਤੋਂ ਗੁਰੂ ਨਾਨਕ ਦੇਵ ਜੀ ਦੇ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ, ਦਸ ਗੁਰੂ ਸਾਹਿਬਾਨ ਦੇ ਪ੍ਰਕਾਸ਼ ਦਿਵਸ, ਗੁਰਗੱਦੀ ਦਿਵਸ ਤੇ ਜੋਤੀ ਜੋਤ ਸਮਾਉਣ ਦਿਵਸ ਇਕੱਠੇ ਕੀਤੇ। ਹੈਰਾਨੀ ਦੀ ਗੱਲ ਇਹ ਕਿ ਪ੍ਰਕਾਸ਼ ਦਿਵਸ ਇੱਕ ਦੂਜੇ ਨਾਲ ਰਲਦਾ ਹੀ ਨਹੀਂ ਸੀ ਕੋਈ ਵੀ, ਤੇ ਜੋਤੀ ਜੋਤ ਸਮਾਉਣ ਸਾਰਿਆਂ ਦੀ ਸੇਮ ਡੇਟ ਆ। ਉਹਨਾਂ ਨੂੰ ਇਹ ਰਾਹ ਲੱਭ ਗਿਆ ਕਿ ਜਿਹੜੀ ਗੁਰੂ ਨਾਨਕ ਸਾਹਿਬ ਦੀ ਜੋਤੀ ਜੋਤ ਸਮਾਉਣ ਦੀ ਡੇਟ ਹੈ, ਉਹ ਸਾਰੇ ਹੀ ਸਹਿਮਤ ਨੇ। ਉਹਦੇ ਵਿੱਚੋਂ ਉਹਨਾਂ ਦੀ ਉਮਰ ਘਟਾ ਕੇ ਤੇ ਤਰੀਕ ਹੋਈ ਇੱਕ ਵਿਸਾਖ ਬਣ ਜਾਂਦੀ। ਇਸ ਤਰੀਕੇ ਨਾਲ ਉਹਨਾਂ ਨੇ ਇੱਕ ਪ੍ਰਚਲਿਤ ਮਨੌਤ ਇਹ ਹੈਗੀ ਹੈ ਇਹ ਪ੍ਰਕਾਸ਼ ਜਿਹੜਾ ਪੂਰਨਮਾਸ਼ੀ ਵਾਲੇ ਦਿਨ ਹੋਇਆ, ਇਹ ਵੀ ਸਹੀ ਸਿੱਧ ਹੁੰਦਾ ਹੈ। ਇੱਕ ਵਿਸਾਖ ਸੰਮਤ ਪੰਦਰਾਂ ਸੌ ਛੱਬੀ ਨੂੰ ਚੇਤ ਦੇ ਮਹੀਨੇ ਦੀ ਪੂਰਨਮਾਸ਼ੀ ਸੀ ਉਸ ਵੇਲੇ। ਤੇ ਭਾਈ ਬਾਲਾ ਜਿਹੜਾ ਹੈ, ਅਸਲ ਵਿੱਚ ਇਹ ਇੱਕ ਮਨੋਕਲਪਿਤ ਪਾਤਰ ਸੀ, ਜਿਹਦੀ ਭਾਈ ਬਾਲੇ ਵਾਲੀ ਜਨਮ ਦੀ ਗੱਲ ਕਰਦੇ ਹਾਂ। ਭਾਈ ਗੁਰਦਾਸ ਜੀ ਨੇ ਗਿਆਰ੍ਹਵੀਂ ਵਾਰ ਦੀ ਤੇਰ੍ਹਵੀਂ ਪੌੜੀ ਵਿੱਚ ਗੁਰੂ ਨਾਨਕ ਸਾਹਿਬ ਦੇ ਵੇਲੇ ਜਿੰਨੇ ਵੀ ਉਹਨਾਂ ਦੇ ਸ਼ਰਧਾਲੂ ਸਿੱਖ ਪ੍ਰਸਿੱਧ ਹੋਏ ਸਨ, ਉਹਨਾਂ ਸਾਰਿਆਂ ਦਾ ਜ਼ਿਕਰ ਕੀਤਾ ਹੈ। ਉਹਦੀ ਮੈਂ ਪਹਿਲੀ ਲਾਈਨ ਪੜ੍ਹ ਦਿੰਦਾ। ਤਾਰੂ ਪੋਪਟ ਤਾਰਿਆ ਗੁਰਮੁਖ ਬਾਲ ਸੁਜਾਇਸ ਉਦਾਸੀ। ਤਾਰੂ ਪੋਪਟ ਸਿੱਖ ਹੋਇਆ ਗੁਰੂ ਸਾਹਿਬ ਦਾ। ਇਹਦੇ ਵਿੱਚ ਉਹਨੇ ਸਾਰੇ ਸਿੱਖਾਂ ਦਾ ਜ਼ਿਕਰ ਕੀਤਾ। ਤਾਰੂ ਪੋਪਟ, ਮੂਲ ਕੀੜ, ਮਰਦਾਨਾ, ਪ੍ਰਿਥੀ ਮਲ, ਰਾਮਾ ਡਿੱਡੀ, ਦੌਲਤ ਖਾਂ ਵੀ ਈਵਨ ਬਾਅਦ ਜਿਹੜਾ ਰਾਜਾ ਸੀ, ਮਾਲੋ ਮਾਂਗਰ, ਸਿੰਘਾਂ ਮਲਸੀਆਂ, ਭਗੀਰਥ, ਜਿੱਤਾ ਰੰਧਾਵਾ, ਪਰ ਕਿਤੇ ਵੀ ਬਾਲੇ ਦਾ ਨਾਂ ਤੱਕ ਨਹੀਂ ਆਇਆ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਤੀਜੇ ਦਾ ਜ਼ਿਕਰ ਹੀ ਕੋਈ ਨਹੀਂ ਆਇਆ। ਇਹ ਇੱਕ ਮਨੋਕਲਪਿਤ ਪਾਤਰ ਜਿਹੜਾ ਬ੍ਰਾਹਮਣਵਾਦ ਨੇ ਘੁਸੇੜ ਦਿੱਤਾ, ਕਿਉਂਕਿ ਉਹ ਮੁਸਲਮਾਨ ਮਰਦਾਨੇ ਨੂੰ ਦੀ ਸ਼ੋਭਾ ਸਹਾਰ ਨਹੀਂ ਸਕੇ ਤੇ ਇੱਕ ਉਹਨਾਂ ਨੇ ਨਵਾਂ ਪਾਤਰ ਐਡ ਕਰ ਦਿੱਤਾ। ਸੋ ਨਿਰਣਾ ਫਿਰ ਕੀ ਤੋਂ ਨਿਕਲਦਾ ਕਿ ਗੁਰਪੁਰਬ ਮਨਾਉਣੇ ਮੁੱਢ ਤੋਂ ਹੀ ਸ਼ੁਰੂ ਹੋਏ ਸਨ, ਪਰ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਇਹ ਪ੍ਰਥਾ ਘਟ ਗਈ ਸੀ। ਸਿਰਫ ਵੱਡੇ ਗੁਰਦੁਆਰਿਆਂ ਦੇ ਵਿੱਚ ਹੀ ਮਨਾਏ ਜਾਂਦੇ ਸਨ। ਕੱਤਕ ਦਾ ਜਿਹੜਾ ਰਿਵਾਜ ਹੈਗਾ ਹੈ, ਇਹ ਮੈਕਾਲਫ ਨੇ ਜਿਹੜੀ ਆਪਣੀ ਕਿਤਾਬ ਲਿਖੀ ਹੈ ਦੀ ਸਿੱਖ ਰਿਲੀਜਨ, ਉਹਦੇ ਵਿੱਚ ਉਹ ਲਿਖਦਾ ਹੈ ਕਿ ਰਾਮ ਤੀਰਥ ਦੇ ਅਸਥਾਨ ਤੇ ਬੜਾ ਭਾਰੀ ਮੇਲਾ ਲੱਗਦਾ ਸੀ ਹਰ ਸਾਲ ਅੰਮ੍ਰਿਤਸਰ ਵਿੱਚ ਹੀ, ਕੱਤਕ ਦੀ ਪੂਰਨਮਾਸ਼ੀ ਵਾਲੇ ਦਿਨ। ਬਹੁਤ ਸਾਰੇ ਸਿੱਖ ਵੀ ਉੱਥੇ ਜਾਂਦੇ ਸਨ। ਉੱਥੋਂ ਸਿੱਖਾਂ ਨੂੰ ਰੋਕਣ ਲਈ ਗਿਆਨੀ ਸੰਤ ਸਿੰਘ ਜੀ ਨੇ ਸੁਝਾਅ ਦਿੱਤਾ ਕਿ ਆਪਾਂ ਦਰਬਾਰ ਸਾਹਿਬ ਗੁਰੂ ਨਾਨਕ ਸਾਹਿਬ ਗੁਰਪੁਰਬ ਵੀ ਮਨਾ ਲਈਏ ਤਾਂ ਕਿ ਸਿੱਖ ਉੱਧਰ ਜਾਣ ਨਾ, ਇੱਥੇ ਇਕੱਠੇ ਹੋ ਜਾਣਗੇ। ਇਹ ਗੱਲ ਹੈਗੀ ਸੰਨ ਅਠਾਰਾਂ ਸੌ ਅਠਾਹਠ ਦੀ। ਪਹਿਲੀ ਵਾਰੀ ਨਨਕਾਣਾ ਸਾਹਿਬ ਵਿਖੇ ਕੱਤਕ ਦੀ ਪੂਰਨਮਾਸ਼ੀ ਨੂੰ ਇਹ ਦਿਨ ਮਨਾਇਆ ਗਿਆ। ਪਹਿਲਾਂ ਵਿਸਾਖ ਨੂੰ ਹੀ ਮਨਾਇਆ ਜਾਂਦਾ ਸੀ। ਸੋ ਉਸ ਤੋਂ ਇਹ ਪ੍ਰਥਾ ਇੰਨੀ ਚੱਲ ਗਈ ਕਿ ਇਹਨੂੰ ਬਦਲਣਾ ਹੁਣ ਆਮ ਇੱਕ ਅੱਧੇ ਵਿਅਕਤੀ ਦਾ ਕੰਮ ਨਹੀਂ। ਸ਼੍ਰੋਮਣੀ ਕਮੇਟੀ ਨੇ ਆਪ ਵੈਬਸਾਈਟ 'ਤੇ ਵੀ ਪਾਇਆ ਹੈ, ਪਰ ਉਹ ਵੀ ਇਹ ਗੱਲ ਨੂੰ ਮੰਨਣ ਵਾਸਤੇ ਤਿਆਰ ਨਹੀਂ ਹੁੰਦੀ। ਜਿਵੇਂ ਕਿ ਦੀਵਾਲੀ ਦਾ ਵੀ ਭੁਲੇਖਾ ਪਾਇਆ ਗਿਆ ਕਿ ਇਸ ਦਿਨ ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਤੋਂ ਆਏ ਸਨ, ਜਦ ਕਿ ਇਹ ਡੇਟ ਜਿਹੜੀ ਹੈ ਉਹ ਫਰਵਰੀ ਵਿੱਚ ਬਣਦੀ ਹੈ। ਤੋ ਇਹ ਜਿਹੜੇ ਰੋਲ ਝੋਲੇ ਨੇ ਹੌਲੀ ਹੌਲੀ ਸਮਾਂ ਪਾ ਕੇ ਹੋ ਵੀ ਜਾਣਗੇ, ਇਹ ਨਹੀਂ ਆਪਾਂ ਕਹਿੰਦੇ। ਜਦੋਂ ਇੱਕ ਲਹਿਰ ਸ਼ੁਰੂ ਹੋ ਜਾਏ ਹੌਲੀ ਹੌਲੀ, ਇੱਕ ਤੋਂ ਹੀ ਸ਼ੁਰੂ ਹੁੰਦੀ, ਫਿਰ ਹੋਰ ਜਦੋਂ ਕਾਫਲਾ ਵੱਧ ਜਾਏ ਤਾਂ ਸਮਾਂ ਪਾ ਕੇ ਕਰਦੇ ਆ ਕਿ ਸੰਗਤ ਨੂੰ ਸੋ- ਸੋ- ਸੋਝੀ ਮਿਲ ਜਾਏਗੀ ਤੇ ਇਹ ਦਿਨ ਮਨਾਉਣੇ ਸ਼ੁਰੂ ਹੋ ਜਾਣਗੇ। ਅਸੀਂ ਇਹ ਆਪਣੇ ਸਰਦਾਰ ਜਗਜੀਤ ਸਿੰਘ ਨੇ ਸਾਨੂੰ ਪ੍ਰੇਰਨਾ ਦਿੱਤੀ ਸੀ ਕਿ ਆਪਾਂ ਇਸ ਗੁਰਦੁਆਰੇ 'ਚ ਮਨਾਉਣਾ ਸ਼ੁਰੂ ਕਰੀਏ। ਪਿਛਲੇ ਤਿੰਨ ਚਾਰ ਸਾਲਾਂ ਤੋਂ ਅਸੀਂ ਹਰ ਸਾਲ ਮਨਾਉਂਦੇ ਆ ਰਹੇ ਹਾਂ। ਤੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਹੋਰ ਵੀ ਪ੍ਰਚਾਰਕਾਂ ਨੂੰ ਨਾਲ ਲੈ ਕੇ ਆਉਂਦੇ ਨੇ। ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਮਹਿੰਦਰ ਸਿੰਘ ਜੀ ਨੂੰ, ਸੇਖੋਂ ਸਾਹਿਬ ਨੂੰ, ਜੋ ਪੰਜਾਬੀ ਬੋਲੀ ਤੇ ਬਹੁਤ ਅਹ, ਕੰਮ ਕਰ ਰਹੇ ਨੇ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।